ਕਿੰਨੇ ਚ
ਇਹ ਡਬਲ ਜੈਕੀ ਹੈ ਜੀ, ਹੈਵੀ ਜੈਕ ਲਾਏ ਨੇ, ਡਬਲ ਜੈਕੀ ਟਰਾਲੀ 6 ਕਬਜ਼ਿਆਂ ਚ ਲਾਇਆ ਜੀ ਡਾਲਾ ਇਹ।
ਕਿੰਨਾ ਜੱਚਦਾ। ਦੇਖੋ ਮੋਹਰ ਲੱਗੀ ਹੋਈ ਹੈਗੀ, A1 company ਦਾ ਮਾਲ ਲਾਇਆ ਜੀ ਪਾਈਪ। ਤੇ ਬਾਕੀ ਲੇਅਰਾਂ ਚੈੱਕ ਕਰੋ ਜੀ, ਕਿੰਨੀਆਂ ਸਾਫ਼ ਲੇਅਰਾਂ ਲਾਈਆਂ ਹੋਈਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂਗੇ, ਜਿਹਦੇ ਵਿੱਚ ਅਸੀਂ ਇੱਕ ਨਵਾਂ ਟਰਾਲਾ ਤਿਆਰ ਕੀਤਾਗਾ, ਜਿਹਦੇ ਬਾਰੇ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦੇਵਾਂਗੇ। ਟਰਾਲਾ ਕਿਵੇਂ ਬਣਿਆਗਾ, ਕਿੰਨਾ weight ਆ ਇਹਦਾ ਤੇ ਕਿਹੜਾ ਮਾਲ ਲੱਗਿਆਗਾ। ਆਓ ਆਪਾਂ ਮਿਸਤਰੀ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਵਧੀਆ ਜੀ।
ਠੀਕ ਹੋ ਜੀ? ਤੇ ਸਾਨੂੰ ਜਾਣਕਾਰੀ ਦਿਓ ਜੀ ਟਰਾਲੀ ਦੀ ਵੀ ਕਿਹੜਾ ਮਾਲ ਲਾਇਆ, ਕਿੰਨਾ ਕੁ ਭਾਰ ਹੋ ਜਾਂਦਾ ਟਰਾਲੀ ਦਾ ਤੇ ਕਿਹੜੀਆਂ-ਕਿਹੜੀਆਂ ਟਰਾਲੀਆਂ ਬਣਾ ਦਿੰਦੇ ਹੋ ਤੁਸੀਂ?
ਠੀਕ ਹੈ ਜੀ। ਟਰਾਲੀ ਦਾ ਦੇਖੋ ਜੀ, ਆਪਾਂ ਸਾਰੇ ਸਾਈਜ਼ ਬਣਾ ਲੈਂਦੇ ਹਾਂ, 11 ਫੁੱਟੀ ਤੋਂ ਲੈ ਕੇ 18 21 ਫੁੱਟੀ ਤੱਕ ਸਾਰੀਆਂ ਬਣਾਈਆਂ ਨੇ।
ਠੀਕ ਹੈ ਜੀ, 21 ਫੁੱਟੇ ਵੀ ਬਣਾ ਲੈਂਦੇ ਹੋ।
ਹਾਂ ਜੀ ਹਾਂ, 21 ਫੁੱਟੀਆਂ ਪਹਿਲਾਂ ਭੇਜੀਆਂ ਨੇ ਟਰਾਲੀਆਂ ਜੀ ਆਪਾਂ ਨੇ, ਗਈਆਂ ਨੇ ਜੀ।
ਅੱਛਾ, ਆਪਣੀਆਂ ਪਹਿਲਾਂ 21 ਫੁੱਟੀਆਂ ਟਰਾਲੀਆਂ ਗਈਆਂ ਨੇ, ਸਾਰੀਆਂ ਟਰਾਲੀਆਂ ਬਣ ਜਾਂਦੀਆਂ ਨੇ ਆਪਣੇ, ਜਿਹੜੀਆਂ ਮਰਜ਼ੀ ਬਣਵਾਉਣੀਆਂ ਨੇ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ। ਤੇ ਮਾਲ ਕਿਹੜਾ ਲੱਗਿਆ ਤਾ ਜੀ ਇਹਨੂੰ?
ਇਹ ਟਰਾਲੇ ਨੂੰ ਜੀ ਆਪਣਾ ਟਾਟਾ ਦਾ ਮਾਲ ਦਾ ਬਣਿਆ ਜੀ ਇਹ।
ਟਾਟਾ ਦੇ ਮਾਲ ਦੀ ਬਣਿਆ ਸਾਰੀ ਟਰਾਲੀ ਟਾਟਾ ਦੇ ਮਾਲ ਦੀ ਆ।
ਹਾਂ, ਇਹ ਟਾਟਾ ਦੇ, ਇਹ ਸਾਰੀ ਟਰਾਲੀ ਟਾਟਾ ਦੇ ਮਾਲ ਦੀ ਆ।
ਠੀਕ ਹੈ ਜੀ,
ਤੇ ਇਹਦਾ ਸਾਈਜ਼ ਹੈਗਾ ਜੀ ਇਹ 18.5 ਤੇ 7.25।
18.5 ਤੇ 7.25 ਫੁੱਟੀ ਹੈ ਜੀ, ਤੇ
ਹਾਂਜੀ ਹਾਂਜੀ। ਇਹ ਦੇਖੋ ਜੀ, ਸਾਰਾ ਐਨ ਵਧੀਆ ਪੀਸ ਬਣਾਇਆ, ਗੁੰਦ ਕੇ ਬਣਾਇਆ ਜੀ। ਸਾਰੀ ਚੀਜ਼ ਐਨ ਓਕੇ ਲਾਈ ਆ, 4 ਇੰਚੀ ਹੁੱਕ ਪਾਈ ਆ।
4 ਇੰਚੀ ਹੁੱਕ ਪਾਈ ਹੈ ਜੀ। ਠੀਕ ਹੈ ਜੀ,
ਹਾਂਜੀ ਹਾਂ। ਆਹ ਗਲਾ ਜੀ ਇਹ 8-3 ਦਾ ਲਾਈ, ਇਹਦੇ ਸਾਈਡ ਤੇ ਨਾਲ ਨਾਲ ਪਟਾ ਲਾਇਆ ਜੀ ਮਜ਼ਬੂਤ ਵਾਸਤੇ।
ਵੀ ਮਜ਼ਬੂਤੀ ਬਣੀ ਰਵੇ,
ਹਾਂਜੀ ਹਾਂ, ਮਜ਼ਬੂਤੀ ਹੈ ਜੀ ਫੁੱਲ, ਇਹ ਕੱਲ੍ਹ ਨੂੰ ਇਹਨੂੰ ਦਿੱਕਤ ਨਹੀਂ ਆਉਂਦੀ ਹੈਗੀ ਕੋਈ।
ਵੀ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ। ਤੇ ਆਹ ਨਾ ਬੁੜਕੇ ਨਾ ਹਨਾ ਟਰਾਲੀ ਜੀ, ਇਹ ਲੋਕ ਲਾਤਾ ਵੀ ਟਰਾਲੀ ਬੁੜਕੇ ਨਾ।
ਤੇ ਹਾਂ ਹਾਂ, ਇਹ ਲੌਕ ਹੁੰਦਾ ਜੀ ਇਹਦਾ। ਉਦੋਂ ਬਾਅਦ ਆਹ ਪੱਤੀ ਦੇਤੀ ਲੌਕ ਦੀ, ਆਹ ਵੀ ਨਟ ਪੈਣਗੇ ਦੋ, ਤੇ ਆਹ ਵੀ ਕੰਮ ਕਰੂ।
ਅੱਛਾ ਜੀ, ਵੀ ਡਲਕੇ ਨਾ ਟਰਾਲੀ,
ਮੂਹਰੇ ਤਿੰਨ ਤਿੰਨ ਲੋਕ ਨੇ ਇਹਦੇ ਵਿੱਚ।
ਵੀ ਟਰਾਲੀ ਡਲਕੇ ਨਾ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਆਹ ਸਾਈਡ ਦੇਖ ਲਓ ਜੀ, ਆਹ ਹੁੱਕਾਂ ਹਾਕਾਂ ਨੇ ਜੀ।
ਠੀਕ।
ਬਾਕੀ ਬਣਾਵਟ ਆ ਮੋਹਰ ਵਾਲੀ ਐਂਗਲ ਆ ਜੀ ਟਾਟਾ ਦੀ, ਸ਼ੇਲ ਦੀ ਹੈ ਜੀ।
ਤੇ ਬਾਕੀ ਲੇਅਰਾਂ ਚੈੱਕ ਕਰੋ ਜੀ, ਕਿੰਨੀਆਂ ਸਾਫ਼ ਲੇਅਰਾਂ ਲਾਈਆਂ ਹੋਈਆਂ ਨੇ। ਇੱਕ ਵਾਰ ਲੇਅਰਾਂ ਚੈੱਕ ਕਰਾ ਦਿਓ ਲਵੇ ਆ ਕੇ।
ਹਾਂਜੀ ਹਾਂਜੀ, ਸਿਰੇ ਤੋਂ।
ਭੀਮ ਐਗਰੀ ਵਰਕਸ।
ਹਾਂਜੀ, ਮੋਹਰਾਂ ਚੈੱਕ ਕਰੋ ਅੱਜ ਇੱਧਰ।
ਤੇ ਆਹ ਕਿਹੜਾ ਪਾਈਪ ਲਾਇਆ ਜੀ ਇਹਨੂੰ?
ਇਹਨੂੰ A1 ਦਾ ਪਾਈਪ ਲਾਇਆ ਜੀ।
A1 company ਦਾ ਪਾਈਪ ਲਾਇਆ ਗਾ ਜੀ। ਤੁਸੀਂ ਨੇੜੇ ਆ ਕੇ ਦੇਖੋ, ਮੋਹਰ ਲੱਗੀ ਹੋਈ ਹੈਗੀ, A1 company ਦਾ ਮਾਲ ਲਾਇਆ ਜੀ ਪਾਈਪ। ਤੇ ਟਾਟਾ ਦਾ ਸਾਰਾ ਮਾਲ ਲੱਗਿਆ ਜੀ A to Z। ਤੇ ਚਾਸੀ ਇਹ ਕਿਵੇਂ ਸਾਰੀ ਭਰਦੇ ਜੀ ਤੁਸੀਂ?
ਹਾਂਜੀ, 10 3 ਦੀ ਚਾਸੀ ਹੈ ਜੀ ਸ਼ੇਲ ਦੀ, ਤੇ ਵਿੱਚੋਂ ਇਹ ਖਾਲੀ ਹੁੰਦੀ, ਉਹਨੂੰ ਭਰਨਾ ਪੈਂਦਾ ਜੀ।
ਠੀਕ ਹੈ ਜੀ,
ਫੁੱਲ ਭਰੀ ਹੈ ਜੀ ਸਿਰੇ ਤੋਂ।
ਪੂਰੀ ਫੁੱਲ ਭਰੀ ਹੋਈ ਹੈ ਜੀ, ਵੀ ਕਿਤੇ ਨਹੀਂ ਦਬਦੀ, ਜਿੱਥੇ ਮਰਜ਼ੀ ਵਰਤੀ ਜਾਣ।
ਹਾਂਜੀ, ਸਿਰੇ ਤੋਂ ਸਿਰੇ। ਹਾਂਜੀ ਹਾਂ। ਜਿਹੜਾ ਹਿੱਸਾ 22 24 ਦੇ ਬੈਰਿੰਗ ਵਾਲਾ ਹਿੱਸਾ ਜੀ, ਓਰੀਜਨਲ ਰੇਲ ਦਾ, ਵਧੀਆ ਰਿੰਬ ਤੇ ਟਾਇਰ ਅਗਲੇ ਨੇ ਆਪਦੇ ਪਾਏ ਨੇ ਜੀ, ਨਵੇਂ ਟਾਇਰ ਨੇ, MRF ਦੇ ਟਾਇਰ ਨੇ।
ਠੀਕ ਹੈ ਜੀ। ਹਾਂ, ਇਹ ਰਿਮ ਤਾਂ ਬਹੁਤ, ਰਿਮ ਵੀ ਬਹੁਤ ਸਾਫ਼ ਨੇ ਜੀ, ਬਹੁਤ ਵਧੀਆ ਨੇਗੇ, ਵੀ ਜਮੀ ਕੰਡੀਸ਼ਨ ਨਵੀਂ ਆ ਗਈ।
ਹਾਂਜੀ ਹਾਂਜੀ। ਬਾਕੀ ਆ ਵੀਲ ਕੱਪ, ਬਾਕੀ ਆ ਡੈਕੋਰੇਸ਼ਨ ਅਸੀਂ ਆਪਦੇ ਵੱਲੋਂ ਸਾਰੀ ਆਪ ਕਰਕੇ ਦਿੰਨੇ ਜੀ।
ਆਹ ਦੇਸੀ ਮਹੀਨੇ ਲਿਖੇ ਹੋਏ ਨੇ ਬਾਈ, ਅੱਜ ਕੱਲ੍ਹ ਬਹੁਤ ਜਾਣੇ ਭੁੱਲਦੇ ਜਾਂਦੇ ਨੇ।
ਹਾਂ ਹਾਂ
ਆਹ ਦੇਸੀ ਮਹੀਨੇ ਦੇਖੋ ਤੁਸੀਂ, ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ, ਤੇ ਆਜੋ ਜੀ, ਹੁਣ ਤੁਹਾਨੂੰ ਡਾਲਾ ਦਿਖਾਉਣਾ ਜੀ ਆਪਾਂ, ਡੈਕੋਰੇਸ਼ਨ, ਡਾਲੇ ਦੀ ਡੈਕੋਰੇਸ਼ਨ ਦੇਖੋ ਕਿੰਨੀ ਵਧੀਆ ਕੀਤੀ ਹੋਈ ਆ।
ਹਾਂਜੀ, ਸਾਰੀ ਚੀਜ਼ ਪ੍ਰੋਪਰ ਲਾਈ ਹੈ ਜੀ, ਇਹਨੂੰ ਕੋਈ ਚੀਜ਼ ਦੀ ਘਾਟ ਨਹੀਂ ਛੱਡੀ ਜੀ ਟਰਾਲੀ ਨੂੰ।
ਦੇਖੋ ਜੀ, ਡਾਲਾ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਟਰਾਲੀ ਦੀ ਲੁੱਕ ਹੀ ਡਾਲੇ ਤੋਂ ਬਣਦੀ ਹੈ ਜੀ। ਦੇਖੋ ਕਿੰਨਾ ਜੱਚਦਾ ਗਾ, ਰੰਗ ਵੀ ਦੇਖੋ ਜੌਂਡੀਅਰ ਕਲਰ ਕਿੰਨਾ ਜੱਚਦਾ।
6 ਕਬਜ਼ਿਆਂ ਚ ਲਾਇਆ ਜੀ ਡਾਲਾ ਇਹ।
ਅੱਛਾ, 6 ਕਬਜ਼ਿਆਂ ਚ ਲਾਇਆ ਹਨਾ ਜੀ?
ਹਾਂ ਹਾਂ, 6 ਕਬਜ਼ਿਆਂ ਚ ਲਾਇਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਇੱਧਰ ਆ ਖਿੱਚਾਂ ਲਾਈਆਂ ਹੋਈਆਂ ਨੇ ਹਨਾ ਜੀ?
ਹਾਂ, ਖਿੱਚਾਂ ਲਾਈਆਂ ਨੇ, ਆ ਕੁੰਡੇ ਲਾਏ ਨੇ ਜੀ ਸ਼ੋਅ ਵਾਸਤੇ, ਵਧੀਆ ਯਾਨੀ ਮਜ਼ਬੂਤ ਆ ਕੰਮ।
ਮਜ਼ਬੂਤੀ ਐ ਨਹੀਂ ਪੂਰੀ।
ਹਾਂ, ਪੂਰੀ ਮਜ਼ਬੂਤੀ ਹੈ ਜੀ।
ਆਹ ਡਾਲਾ ਜਦੋਂ ਪਿੱਛੇ ਆਉਂਦਾ ਹਨਾ ਜੀ, ਉਹਦੇ ਕਰਕੇ ਲਾਈਆਂ ਨੇ।
ਹਾਂ ਜੀ ਹਾਂ ਜੀ, ਉਹ ਰਾਵੜਾ ਨੇ ਜੀ। ਆਹ ਬੈਂਪਰ ਤੇ ਦੇਖੋ ਜੀ ਵਧੀਆ।
ਆਹ ਕਿੰਨਾ ਸੋਹਣਾ ਲਿਖਿਆ ਹੈ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ। ਤੇ ਆਹ ਹੈਂਡਲ ਬਹੁਤ ਸੋਹਣੇ ਲਾਏ ਹੋਏ ਨੇ ਜੀ, ਮੋੜ ਕੇ ਹਨਾ ਜੀ, ਡਿਜ਼ਾਈਨਿੰਗ ਪੂਰੀ ਵਧੀਆ ਡਿਜ਼ਾਈਨਿੰਗ ਲਾਈ ਹੋਈ ਆ ਹਨਾ ਜੀ।
ਹਾਂ ਜੀ, ਐ ਪਲਾਜ਼ਮਾ 'ਚ ਕਟਾਈ ਹੋਈ ਹੈ ਜੀ ਇਹ। ਹਰੇਕ ਚੀਜ਼ ਪਲਾਜ਼ਮਾ 'ਚ ਕਟਾ ਕੇ ਲਾਉਣੇ ਆ, ਜਿਹੜੀ ਡੈਕੋਰੇਸ਼ਨ ਵਾਲੀ ਹੈ।
ਹਾਂ ਜੀ,
ਹਾਂਜੀ ਹਾਂਜੀ, ਆ ਕੇ ਦੇਖੋ ਜੀ, ਇਹ ਜੁੱਤੀ ਰੱਖਣਾ ਪੈਰ ਹੈ।
ਆਹ ਹਾਂ, ਕਹਿੰਦਾ ਜੁੱਤੀ ਝਾੜ ਕੇ ਚੜੀ ਮੁਟਿਆਰੇ, ਗੱਡੀ ਆ ਸ਼ੌਕੀਨ ਜੱਟ ਦੀ ਹਨਾ ਜੀ।
ਹਾਂ ਹਾਂ ਜੀ ਹਾਂ,
ਆਹ ਖਿੱਚਾਂ ਪਾਤੀਆਂ ਨਾ, ਕਈ ਵਾਰ ਟਰਾਲੀ ਪਿੱਛੋਂ ਦਬ ਜਾਂਦੀ, ਕਿਸੇ ਦੀ ਹੈਲਪ ਕਰਨੀ ਪੈ ਜਾਂਦੀ ਆ।
ਹਾਂ ਜੀ ਹਾਂ। ਆਹ ਟਰੈਕਟਰ ਆ ਦੇਖੋ ਜੀ, ਜੀਪ ਲਾਈ ਹੈ ਜੀ।
ਜੀਪਾਂ ਲਾਈਆਂ ਨੇ ਜੀ।
ਹਾਂ, ਆਹ ਟਰੈਕਟਰ ਲਾਇਆ ਜੀ, ਦੇਖੋ ਟਰੈਕਟਰ ਦੀ ਫੋਟੋ ਦਿਓ ਜੀ ਪੂਰੀ ਵਧੀਆ।
ਤੇ ਕਿੰਨੇ ਜੈਕੀ ਆ ਜੀ ਇਹ ਟਰਾਲੀ? ਕਿੰਨੇ ਜੈਕ?
ਇਹ ਡਬਲ ਜੈਕੀ ਹੈ ਜੀ, ਹੈਵੀ ਜੈਕ ਲਾਏ ਨੇ, ਡਬਲ ਜੈਕੀ ਟਰਾਲੀ ਹੈ ਇਹ।
ਅੱਛਾ, ਡਬਲ ਜੈਕ ਦੀ ਟਰਾਲੀ ਆ ਜੀ ਇਹ।
ਹਾਂਜੀ ਹਾਂਜੀ, ਇਹ ਡਬਲ ਜੈਕ ਦੀ ਟਰਾਲੀ ਹੈ। ਆਹ ਦੇਖੋ ਪ੍ਰੋਪਰ ਕੁੰਡੇ, ਟਾਕੀ ਹੈ ਜੀ ਇਹ।
ਠੀਕ ਹੈ। ਕੁੰਡੇ ਆਹ ਦੇਖੋ ਟਾਕੀ, ਆਹ ਚਾਦਰ ਦੀ ਮੋੜ ਕੇ ਲਾਈ ਹੈ ਫਿਰ ਇਹ ਦੋਨੇ, ਪੂਰੀ ਹੈਵੀ ਆ ਹਨਾ ਜੀ।
ਹਾਂ ਹਾਂਜੀ ਹਾਂ, ਇਹ ਚਾਦਰ ਦੀ ਮੋੜ ਕੇ ਲਾਈ ਹੈ। ਟਾਕੀ ਜਿਹੜੀ ਇਹ ਭਰੀ ਹੈ, ਇਹ ਪਾਈਪ ਦੀ ਭਰੀ ਹੈ ਟਾਟਾ ਦੇ ਦੀ।
ਠੀਕ ਹੈ ਜੀ, ਇਹ ਪਾਈਪ ਦੀ ਭਰੀ ਹੋਈ ਹੈ ਜੀ ਇਹ।
ਹਾਂ
ਦੇਖੋ ਜੀ ਟਾਕੀ ਕਿੰਨੀ ਸੋਹਣੀ ਲੱਗਦੀ ਆ। ਬਾਕੀ ਆ 47 ਵਾਲੀ ਦੇਖੋ ਜੀ, ਟੂਲ ਬਾਕਸ 47 ਕਿੰਨਾ ਸੋਹਣਾ ਬਣਾਇਆ ਹੋਇਆ ਜੀ ਟੂਲ ਬਾਕਸ।
ਹਾਂ, ਟੂਲ ਬਾਕਸ।
ਤੇ ਆਹ ਪੌੜੀ ਲਾਤੀ ਹੈ ਜੀ।
ਹਾਂਜੀ ਹਾਂ, ਪੌੜੀ ਸਾਰਾ ਚੀਜ਼ ਦੇਣੀ ਪੈ।
ਕਿਸਾਨੀ ਪਹਿਲਾ ਧਰਮ ਕਿਸਾਨੀ ਪੰਜਾਬ।
ਹਾਂਜੀ, ਬਾਕੀ ਬੈੱਡ ਆ ਜਿਹੜਾ ਇਹ ਪਲਾਜ਼ਮਾ ਦਾ ਜੀ।
ਅੱਛਾ, ਬੈੱਡ ਪਲਾਜ਼ਮਾ ਦਾ ਲਾਇਆ ਜੀ।
ਹਾਂ, ਬੈੱਡ ਪਲਾਜ਼ਮਾ ਦਾ, 5 ਪਾਈਪਾਂ ਵਾਲਾ ਬੈੱਡ ਆ ਜੀ ਇਹ।
ਆ ਬਿੱਡੀ ਦੇਖੋ ਜੀ ਕਿੰਨੀ ਸੋਹਣੀ ਲਾਈ ਹੈ,
ਹਾਂ, ਇਹ ਬਿੱਡੀ ਮੂਹਰੇ ਸਜਾਵਟ ਵਾਸਤੇ, ਮਜ਼ਬੂਤ ਵੀ ਬਹੁਤ ਆ ਬਿੱਡੀ।
ਮਜ਼ਬੂਤੀ ਬਹੁਤ ਆਈ, ਭਾਰੀ ਪਤਾ ਲੱਗ ਜਾਂਦਾ ਚੀਜ਼ ਦਾ ਦੇਖਣ ਸਾਰੀ ਵੀ ਕਿੰਨੀ ਕੁ ਭਾਰੀ ਆ, ਕਿੰਨੀ ਕੁ ਹਲਕੀ ਆ ਹਨਾ ਜੀ।
ਹਾਂ ਹਾਂਜੀ ਹਾਂਜੀ, ਬਾਕੀ ਹੋਕਾ 4 ਇੰਚੀ ਪਾ ਕੇ ਦਿੰਦੇ ਸਭ ਨੂੰ ਵੱਡੀ ਟਰਾਲੀ ਦੇ, ਇਹ ਘੱਟ ਨਹੀਂ ਪਾਉਂਦੇ।
ਠੀਕ ਹੈ ਜੀ। ਤੇ ਬਿੱਡੀ ਨਾਲ ਤਾਂ ਗੱਲ ਬਣੀ ਪਈ ਆ ਹਨਾ ਜੀ ਟਰਾਲੀ ਦੀ।
ਪੂਰੀ ਜਚਾਤੀ ਜੀ ਬਿੱਡੀ।
ਪੰਜਾਬ ਊੜਾ ਆੜਾ ਈੜੀ ਸੱਸਾ ਹਾਹਾ, ਜਿਹੜੇ ਅੱਜ ਕੱਲ੍ਹ ਦੇ ਜਵਾਕ ਭੁੱਲਦੇ ਜਾਂਦੇ ਨੇ।
ਹਾਂ, ਕਿਸਾਨੀ ਦਾ ਬਲਦ ਵਾਲੀ ਜੋੜੀ ਲਾਈ ਹੈ ਜੀ।
ਹਾਂ, ਇਹ ਵੀ ਇਹ ਡੈਕੋਰੇਸ਼ਨ ਹੈ ਸਾਰਿਆਂ ਨਾਲੋਂ ਵੱਧ ਹਨਾ ਜੀ।
ਹਾਂ, ਇੱਧਰ ਆਹ ਲਾਇਆ ਆਪਣਾ LCD।
Bhim international ਰਿਸਪੈਕਟ ਫਤਿਹ।
ਹਾਂ,
ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਸਾਰੀ ਟਰਾਲੀ ਦਿਖਾਤੀ, ਸਾਰੀ ਜਾਣਕਾਰੀ ਦੇਤੀ। ਜੇ ਫਿਰ ਵੀ ਕੁਝ ਨਹੀਂ ਸਮਝ ਲੱਗਿਆ ਤਾਂ ਵੀਡੀਓ ਨੂੰ ਦੁਬਾਰਾ ਦੇਖੋ। ਜੇ ਫਿਰ ਵੀ ਕੋਈ ਤੁਹਾਡੇ ਮਨ 'ਚ ਡਾਊਟ ਰਹਿੰਦਾ ਗਾ ਤਾਂ ਥੱਲੇ ਮਿਸਤਰੀ ਸਾਹਿਬ ਦਾ ਨੰਬਰ ਚੱਲਦਾ ਗਾ, ਉਹ 'ਤੇ ਫੋਨ ਕਰੋ। ਜਦੋਂ ਮਰਜ਼ੀ ਫੋਨ ਕਰੋ, ਤੁਹਾਡਾ ਫੋਨ ਪਹਿਲੀ ਵਾਰ 'ਤੇ ਚੱਕਿਆ ਜਾਊਗਾ। ਜੋ ਕੁਝ ਮਰਜ਼ੀ ਪੁੱਛੋ, ਚਾਹੇ ਕੋਈ ਵੀ ਚੀਜ਼ ਦੀ ਤੁਹਾਨੂੰ ਡਾਊਟ ਆ, ਫੋਨ ਕਰੋ। ਤੇ ਹੁਣ ਆਪਾਂ ਉਰੇ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ।